ਕੀ ਮੇਟੀ ਨਹੀਂ ਕਰਦੀ ਅਸਲਾ ਕਿ ਨਹੀਂ ਸਰ ਮੈਨੂੰ ਇਹ ਦੋ ਗੁੰਡੇ ਕੋਲ ਕੀ ਹੈ ਅਸੀਂ ਤਾਂ ਇਹ ਗੁੰਡੇ ਆ ਅਸੀਂ ਕੋਈ ਬੰਦਾ ਤੁਹਾਨੂੰ ਐਸਾ ਲੱਗਦਾ ਆਰਡਰ ਕਰਦੇ ਆ ਆਰਡਰ ਦੇ ਦੋ ਹਾਂਜੀ ਆਰਡਰ ਵੀ ਦਿਨ ਕੋਈ ਇੱਥੇ ਅੰਦਰ ਦੇਖੋ ਆਰਡਰ ਦੇਖੋ ਜੀ ਆਰਡਰ ਪਤਾ ਕੀ ਹੈ ਵੀ ਇਹ ਬਹੁਤ ਧੱਕਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਰ ਨਾ ਕੋਈ ਸਾਡੇ ਨੂੰ ਕੋਈ ਦਾ ਅੰਦਰ ਹੈ ਮੇਰੀ ਗੱਲ ਇਹ ਨਾ ਬੇਟੀ ਨੂੰ ਜਾਣ ਦਿਓ ਕੱਲੀ ਨੂੰ ਅਸੀਂ ਬੈਠੇ ਸ਼ਰਮ ਨਹੀਂ ਹੈ ਕੱਲੀ ਦਾ ਜਿੰਦਾਬਾਦ ਸ਼ਰਮ ਨਹੀਂ ਹੈ ਕੱਲੀ ਦਾ ਜਿੰਦਾਬਾਦ ਆਪਾਂ ਬੋਦੋ ਗਿਆ ਭੱਜਿਆ ਨੂੰ ਜੋਰ ਦਾ ਕਬੱਡੀ ਕਰ ਜਾਂਦੇ ਫਟਾਫਟ ਭਾਈ ਤੂੰ ਭਾਈ ਤੂੰ ਅੱਜ ਧੱਕਾ ਭਾਈ ਭੱਲੇ ਦਾ ਤੁਮੇ ਫਾਇਦਾ ਨਹੀਂ ਕਰਦੇ ਦੇਖੋ ਜੀ ਨਾ ਕੋਈ ਕਿਸੇ ਨੂੰ ਨਹੀਂ ਕਰੇ ਜੀ ਮੇਰਾ ਪੰਜਾਬ ਸਰਕਾਰ ਗੁਰਦਾਪਾ ਮਾ ਬੋਲਾ ਮਾ ਬੋਲਾ ਮਾ ਬੋਲਾ ਮੇਰੀ ਗੱਲ ਸੁਣੋ ਮੈਨੂੰ ਕੱਲ ਨੂੰ ਜਾਣਾ ਸਾਰੇ ਤੋਂ ਸਾਰੀ ਰੈਸਟ ਪਾਉਣੀ ਹੈ ਭਾਈ ਸਾਰੀ ਰੈਸਟ ਪਾ ਲਓ ਰੈਸਟ ਪਾ ਲਓ ਪੰਜਾਬ ਸਰਕਾਰ ਇਹ ਨਹੀਂ ਹੈ ਵੀ ਨਾ ਰੈਸਟ ਪਾਉਣਾ ਸਾਰੇ ਚਲੋ ਚਲੋ ਬਰਬਲਾ ਗੱਲ ਕਰਾਓ ਮੇਰੀ ਗੱਲ ਮੈਂ ਬੜੇ ਪੀਸ ਸੁਣ ਕੇ ਕਹਿੰਦਾ ਥੇ ਗੱਲ ਕੀਤੀ ਰੈਸਟ ਪਾਉਂਦੇ ਹੋ ਰੈਸਟ ਪਾਉਂਦੇ ਮੈਂ ਗੱਲ ਕਰਦਾ ਉਹਦੇ ਪੱਲੇ ਆਉਂਦਾ। ਮੈਂ ਤੁਹਾਨੂੰ ਉਹ ਆਰਡਰ ਮੈਂ ਤੁਸੀਂ ਉਹ ਦਿਖਾ ਦਿਓ ਬਾਈ ਗਿਣ ਕੇ ਨਹੀਂ ਨਹੀਂ ਇਹ ਤਾਂ ਚਾਹ। ਦੇਖੋ ਇੱਕ ਮਿੰਟ ਲੈਂਨੀ ਹੈ। ਸਾਨੂੰ ਵੀ ਫਿਰ ਦੇ ਆਰਡਰ ਵਾਲੇ ਆਰਡਰ ਆ ਦਿਖਾ ਦਿਓ। ਅਸੀਂ ਕੋਈ ਪਾਗਲ ਥੋੜੀ ਦੇਖ ਰਹੇ ਆ। ਆਰਡਰ ਦਿਖਾਓ ਜੀ ਬਹਿ ਜਾਣੇ ਆ। ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਨੇ ਇਸ਼ੂ ਕਰਿਆ ਹਾਂ ਕਿਉਂ ਕੀਤਾ ਕਿਤਾ ਕਿਸ ਕਰਕੇ ਕੀਤਾ ਤੁਸੀਂ 4 ਬਣਨ ਕਿੱਥੇ ਲੱਗੇ ਮੈਨੂੰ ਦੱਸੋ ਤੁਸੀਂ ਆਰਡਰ ਕਰਵਾਉ ਸੀ ਤੁਹਾਡੇ ਨਾਲ ਕਾਰੋਬਾਰ ਵੀ ਦੇਖਣਾ ਇਹਨੂੰ ਕੱਲੀ ਨਹੀਂ ਜਾਣਦੇ ਹੋ ਕਾਰੋਬਾਰ ਦੇਖਿਆ ਸਾਰਾ ਮੈਡਮ ਜੀ ਤੁਹਾਡਾ ਕਾਰੋਬਾਰ ਹੈ ਮਹੱਲੇ ਵਾਲੇ ਦੁਖੀ ਹੋਏ ਹੋ ਪਤਾ ਨਹੀਂ ਕੀ ਮੈਡਮ ਜੀ ਮਹੱਲਾ ਸਾਨੂੰ ਸਾਰਾ ਪੁੱਛਦਾ ਕਿ ਹੁਕੀ ਕੋਈ ਕੋਈ ਕੀ ਹੋ ਗਿਆ ਵਾਹ ਹੋ ਗਿਆ ਸਾਡੀ ਵੇਚ ਮੁੜਦਾ ਪੁਲਿਸ ਮੁੜਦਾਬਾ ਪੁਲਿਸ ਮੁੜਦਾਬਾ ਕਿਉਂ ਐਦਾ ਬੰਦ ਕੇਸਾ ਇੰਕਲੇਮੇਟ ਮੰਗੇ ਬੰਦ ਕਰੋ ਬੰਦ ਕਰੋ ਬੰਦ ਕਰੋ ਸਿਰਫ ਸਾਹਮਣੇ ਕਾਲ ਕਰ ਰਹੇ ਨੇ ਬੰਦ ਕਰ ਰਹੇ ਨੇ ਕੀ ਵਜਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ ਦੇਖੋ ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ ਇਹਨਾਂ ਨੇ ਕੁਝ ਗੱਲ ਕਰ ਰਿਹਾ ਹੈ ਕਿ ਬੀਬੀ ਖਾਏ ਕੁਝ ਨਹੀਂ ਦੱਸਿਆ ਹੈਗਾ ਸਵੇਰ 4 ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ ਮੈਨੂੰ ਇਹ ਦੱਸ ਨਹੀਂ ਰਿਹਾ ਹੈਗੇ ਕਿ ਕਿਉਂ ਕਿਉਂ ਇਸ ਤਰੀਕੇ ਨਾਲ ਕਰ ਰਹੇ ਨੇ ਤੁਸੀਂ ਇਹਨਾਂ ਤੋਂ ਬੁੱਧ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ ਮੈਨੇ ਐਸਾ ਕੀ ਕੀਤਾ ਮੇਰੇ ਘਰ ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਤਾਂ ਤਾਂ ਇਹ ਸੋਚਣ ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ ਕਦੋਂ ਤੋਂ ਨਜ਼ਰਬੰਦ ਕੀਤਾ ਤੋਂ ਸਵੇਰ 4 ਵਜੇ ਤੋਂ ਸਵੇਰ 4 ਵਜੇ ਤੋਂ ਜਦੋਂ ਉਹਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗਿਆ ਮੈਂ ਕਿ ਕਾਦੇ ਲਈ ਲੱਗਿਆ ਮੈਂ ਫੇਰ ਸੋਚੀ ਮੈਂ ਕਿ ਚਲੋ ਕੋਈ ਹੋਏਗਾ ਦੱਦਾ ਕਰਕੇ ਕੁਝ ਕੰਮ ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ ਮੈਂ ਕਿ ਸ਼ਾਇਦ ਮੇਰੇ ਜਾਣ ਹੈ ਤਾਂ ਕਰਕੇ ਚੰਡੀਗੜ੍ਹ ਮੈਂ ਕਿ ਵਰਕਰ ਵੀ ਕਹੀ ਜਾਣ ਵੀ ਆਪਾਂ ਨੇ ਜਾਣੇ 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 ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ ਕਿਉਂਕਿ ਅੱਜ ਮਜੀਠਿਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣ ਕੇ ਇਕੱਠੇ ਹੋ ਕੇ ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਹੁਣ ਇਹ ਪੰਜ ਅਕਾਲੀ ਜਿੰਦੇ ਵੀ ਵਰਕਰ ਨੇ ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਲ ਕੀਤਾ ਹੋਇਆ ਇਹਨਾਂ ਦੀ ਇਹੀ ਮੰਚਾ ਇਹੀ ਕਾਰਨ ਹੈ ਜੀ ਤੁਸੀਂ ਇਹੀ ਦੱਸ ਦਿਓ ਇਹ ਹੈ ਕਾਰਨ ਇਹ ਕਹਿੰਦੇ ਉਹਨਾਂ ਤੇ ਵੀ ਹੈ ਤੁਸੀਂ ਆ ਤੇ ਮਨੁਲਾ ਵੀ ਤੁਸੀਂ ਤਾਹ ਕਰ ਰਹੇ ਹੋ ਬਹੁਤ ਵੀ ਬਾਈ ਮੰਨੋ ਤਾਂ ਸੀ ਤੁਸੀਂ ਦੱਸੋ ਨਾ ਵੀ ਇਹੀ ਕਾਰਨ ਹੈ ਪੰਜਾਬ ਸਰਕਾਰ ਡਰੀ ਹੋਈ ਹੈ ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ ਇਹੀ ਹੋ ਰਹੀ ਹੈ ਮਿਲੀ ਭੁਗਤ ਹੋ ਰਹੀ ਹੈ ਤੁਸੀਂ ਆਪਣੀ ਡਿਊਟੀ ਕਰੋ ਨਾ ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦੋ ਸਾਨੂੰ ਅਸੀਂ ਨਹੀਂ ਜਾਣਦੇ ਹੈਗੇ ਸਾਡੇ ਖਿਲਾਫ ਕੋਈ ਐਫ ਆਈ ਆਰ ਹੋਇਆ ਤਾਂ ਦੱਸੋ ਤੁਸੀਂ ਬਿਨਾ ਮਤਲਬ ਮੇਰੇ ਕੰਮਾਂ ਤੋਂ ਮੈਨੇ ਪਹਿਲਾਂ ਸਵੇਰੇ ਸਵੇਰੇ ਦੇਖੋ ਦੋ ਚਾਰ ਮਾਰਗਾਂ ਜਿਵੇਂ ਹੋ ਜਾਂਦੀਆਂ ਨੇ ਸਵੇਰੇ ਸਵੇਰੇ ਬੰਦੇ ਨਜਾਲਾ ਹੁੰਦਾ ਮੈਂ ਸਵੇਰੇ 7-8 ਵਜੇ ਇੱਦਾਂ ਤਿਆਰ ਹੋ ਕੇ ਰੋਜ਼ ਪਿੰਡ ਚੱਕ ਲੈ ਕੇ ਤੇ ਜਾਣ ਹੁੰਦਾ ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ ਹੁਣ ਮੇਰਾ ਜਾਣਾ ਮੇਰੀ ਉੱਥੇ ਰਜਿਸਟਰੀ ਹੈ ਇਓ ਤੇ ਨਹੀਂ ਜਾਣ ਤੇਰੇ ਹੈਗੇ ਕਹਿੰਦੇ ਥੋੜੀ ਦੇਰ ਰੁਕ ਜਾਓ ਹੁਣ ਇਹਨਾਂ ਤੋਂ ਪੁੱਛ ਲੋ ਵੀ ਇਹ ਕੀ ਕਹਿ ਰਹੇ ਨੇ ਕੀ ਲੱਗਦਾ ੱੱਕਾ ਹੋ ਰਿਹਾ ੱੱਕਾ ਛੜੇ ਆਉਣਾ ਨਹੀਂ ਚਲੇਗੀ ਨਹੀਂ ਚਲੇਗੀ ਨਾ ਇਹ ਨਾ ਕੋਈ ਪ੍ਰੂਫ ਹੈ ਨਾ ਵਾਸਤਾ ਰੋਕਣ ਦਾ ਕੋਈ ਸ਼ਹਿਤ ਹੈ ਜੀ ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ ਦੇਖੋ ਫਿਰ ੱੱਕਿਆ ਦੁੱਖੀ ਕੀਤੀ ਜਾ ਰਹੀ ਹੈ ਸਰਕਾਰ ਨਹੀਂ ਰਹਿਣਾ ਇਹ ਪਬਲਿਕ ਨੇ ਬਣਾਇਆ ਇਹ ਪਬਲਿਕ ముধে-ਮੁਹ ਸਿੱਟੂ ਜੇ ਮੇਰੇ ਮਨ ਚ ਇਹ ਮੇਰੇ ਮਨ ਚ ਐਦਾ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ੱੱਕਾ ਮੁਕੀ ਕਰਾ ਸਕਦੀ ਸੀ ਹੁਣ ਸਾਰੇ ਜੈਂਟਸ ਨੇ ਜੇ ਲੇਡੀਜ਼ ਨੂੰ ਕੁਝ ਕਹਿੰਦੇ ਨੇ ਤਾਂ ਮੈਨੂੰ ਫੜ ਲਿਆ ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹ ਨੇ ਫਿਰ ਕਾਨੂੰਨ yaad ਹੁੰਦਾ ਫਿਰ ਕਾਨੂੰਨ yaad ਆਊਗਾ ਇਹਨਾਂ ਦੇ ਜੇ ਮੈਂ ਇੱਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ ਮੈਂ ਹੁਣ ਇਹੀ ਕਹਿ ਰਹੀ ਆ ਚਾਹੇ ਜਿੰਨਾ ਮਰਜ਼ੀ ਜੋਲਣ ਅਰੈਸਟ ਕਰ ਲੈਣ ਜੋ ਮਰਜ਼ੀ ਕਰ ਲੈਣ ਮੈਂ ਆਪਣੇ ਕੰਮ ਤੇ ਜਾਣੇ ਜਾਣਾ ਜਾਂ ਫਿਰ ਜੋ ਵੀ ਹੈ ਨਾ ਕੋਈ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸ ਮੈਂ ਤਾਂ ਰੁਕੂੰਗੀ ਨਹੀਂ ਮੈਂ ਰੁਕ ਰਣੀ ਆ ਬਸ ਹੁਣ ਤੁਸੀਂ ਦੱਸ ਦੋ ਤੁਹਾਡੀ ਗੱਲਬਾਤ ਹੋ ਗਈ ਹੈ

بلا بولا پولیس مرداوا بلا بولا پولیس مرداوا مرداوا سلام عليا خاليد जिंदाबाद जिंदाबाद जयका फुलेना जिंदाबाद जयका फुलेना जिंदाबाद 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 जयका फुलेना जिंदाबाद जिंदाबाद जयका ਮੇਰੇ ਨਾਲ ਕੋਈ ਮਸਲਾ ਨਹੀਂ ਬਣਦਾ। ਇਹ ਸਰਕਾਰੀ ਲਗਦਾ। ਮੈਨੂੰ ਪੱਥਰਾਂ ਨਾਲ ਮੋੜਾ ਵੱਡੋ ਲੱਗੀ ਆ ਸਾਰੀ ਬੇਇੱਜ਼ਤੀ ਕਰਨ ਦਾ। ਮੈਂ ਬੈਠ ਕੇ ਕਿੰਨਾ ਦੱਸੋ ਸਾਨੂੰ ਖੜੇ ਵਾਤੇ ਕੋਸ਼ਿਸ਼ ਕਰੀਏ ਮੈਨੂੰ ਕੰਮ 'ਤੇ ਬਹਿ ਕੇ ਗੱਲ ਕਰਾਣਾ। ਤੁਸੀਂ ਫੋਰਸ ਦੱਬਦੀ ਨਾਲ ਧੱਕੇ ਮਾਰਦੇ ਕੋਈ ਕੋਈ ਗਾਰੰਟੀ ਹੈ। ਅਸੀਂ ਜਾਂ ਮੰਨੋ ਵੀ ਧੱਕੇ ਨਾਲ ਕਰਿਆ ਧੱਕੇ ਨਾਲ ਹੀ ਕਰ ਰਹੇ ਹੁੰਦੇ ਹੈ। ਮਾਡਰ ਸਿਕਮਾ ਅਮਜਾ ਚਲੋ ਠੀਕ ਹੈ ਬੈ ਕੇ ਗੱਲ ਕਰ ਲੈਂਦੇ ਆ ਹੁਕਮ ਦਿਖਾਓ ਅਰੇਸਟ ਕਰ ਲੋ ਫਿਰ ਕਰੋ ਯਾਰ ਕੀ ਗੱਲ ਹੋ ਗਈ ਚਲੋ ਮੱਗੇ ਰੱਖ ਨਹੀਂ ਇਹ ਮੱਗੇ ਨਹੀਂ ਇਹ ਕੋਡਾ ਕੰਮ ਹੈ ਨਾ ਕੋਡਾ ਮੇਰਾ ਵੀ ਕਾਰੋ ਇਹਦਾ ਮਤਲਬ ਮੇਰੇ ਕਾਰੋਂ ਬੰਦਾ ਆਉਂਦਾ ਜਿਹੜਾ ਬੰਦਾ ਬਣਾਉਂਦਾ ਕੋਈ ਹੈ ਨਾ ਨਹੀਂ ਟੋਕਾ ਟਾਈਮ ਦੇ ਦਿਓ 15 ਮਿੰਟਾਂ ਨੂੰ ਨਾ ਇਹ ਪੁੱਤ ਬਰਾ ਮੈਂ ਟਾਈਮ ਦੇ ਦੋ ਬਰਾ ਕਾ ਦਾ ਟਾਈਮ ਹੁੰਦਾ ਹੈ ਕਿੰਨਾ ਟਾਈਮ ਮੈਂ ਕਹਿੰਦਾ 20 ਮਿੰਟ ਠੀਕ ਹੈ 20 ਮਿੰਟ ਦੇ ਦਿਆ ਤੁਹਾਨੂੰ 20 ਮਿੰਟ ਟਾਈਮ ਦੇ ਬਰਾ ਮੈਂ ਇਹ ਗੱਲ ਕਰਾਂਗਾ ਹੋਰ ਪੁੱਤ ਮੇਰੇ ਗੱਲ ਹੀ ਦੇ ਦੇ ਵੇਖੋ ਮੇਰਾ ਤੁਸੀਂ ਹਰਸਤ ਪਾਓ ਜੋ ਕਰਨਾ ਪਾਓ ਸਾਰਿਆਂ ਨੂੰ ਲੈ ਜਾਓ ਕੋਈ ਗੱਲ ਨਹੀਂ ਮੈਨੂੰ ਲੱਗਦਾ ਮੈਨੂੰ ਲੱਗਦਾ ਪਰ ਜੋ ਧੱਕਾ ਹੋ ਰਿਹਾ ਹੈ ਤੈਨੂੰ ਬੋਲੇ 20 ਮਿੰਟ ਦਾ ਵਾਅਦਾ ਫੇਰ ਕਹਿੰਦੇ 20 ਮਿੰਟ ਹੈ ਨਹੀਂ ਕਿ ਤੁਸੀਂ ਜਿਵੇਂ ਟੱਕਾ ਕਰਦੇ ਮੈਂ 20 ਮਿੰਟ ਦੇ ਦੋ ਪਲੱਸ ਥੋੜੇ ਇੱਕੋ ਜਿਹਾ ਕਰਦੇ 20 ਮਿੰਟ ਦਾ ਹੋ ਗਿਆ ਇੰਨੀ ਦੇਰ ਦਾ ਜਿੰਨਾ ਨਹੀਂ ਮਿੰਟ ਦਾ ਤਾਂ ਲੱਗਿਆ ਹੋ ਗਿਆ 3 ਘੰਟੇ ਹੋ ਗਏ ਜੀ ਮੈਨੂੰ ਪਹਿਲਾ ਆਰਡਰ ਦੋ ਕਾਦੇ ਕਾਦੇ ਦੀ ਗੱਲ ਨਹੀਂ ਕਿਸ ਮੁੱਦੇ ਤੇ ਗੱਲ ਕਰੀਏ ਕੋਈ ਆਰਡਰ ਨਹੀਂ ਹੈ ਤੁਹਾਨੂੰ ਮਰਬਲੀ ਕਿਹਾ ਗਿਆ ਇਹ ਤਾਂ ਇਹ ਤਾਂ ਕੋਈ ਚੀਜ਼ ਆਉਂਦੀ ਨਹੀਂ ਦੇਖੇ ਤੁਹਾਨੂੰ ਲੋੜ ਆਰਡਰ ਕਰਕੇ ਦੇਖਣੀ ਪਈ ਜੀ ਤੁਹਾਨੂੰ ਕੀ ਲੱਗਦਾ ਕੀ ਲੱਗਦਾ ਕੋਈ ਇਹਨਾਂ ਚੁੱਕ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ ਕੀ ਹੈ ਹਾਲਾਤ ਕਰੇ ਅਰਜਨ ਦੇ ਸਾਡੇ ਦਿਨ ਕੋਈ ਐਸਾ ਕੇਸ ਹੋਇਆ ਵੀ ਬਈ ਅਕਾਲੀ ਦਲ ਦੇ ਘਰੇ ਇੱਥੇ ਦੇ ਵਰਕਰ ਨੇ ਉਹਨਾਂ ਨੇ ਕੁਝ ਐਸਾ ਕੀਤਾ ਕੋਈ ਹੈ ਤੁਸੀਂ ਕਿਉਂ ਐਦਾਂ ਕਰ ਰਹੇ ਹੋ ਵੀਰ ਤੁਸੀਂ ਥੋੜੀ ਚੀਜ਼ ਸਮਝੋ ਨਾ ਅਸੀਂ ਤੁਹਾਡੀ ਨੌਕਰੀ ਸਮਝ ਰਹੇ ਆ ਤੁਹਾਡਾ ਕੰਮ ਸਮਝ ਰਹੇ ਆ ਤੁਹਾਡਾ ਕਾਰੋਬਾਰ ਸਮਝ ਰਹੇ ਆ ਸਾਡਾ ਵੀ ਸਮਝੋ ਨਾ ਮੇਰਾ ਬਹੁਤ ਜ਼ਰੂਰੀ ਆ ਜਾਣਾ ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ ਮੇਰਾ ਪਲੀਜ਼ ਦੇ ਇੱਕ ਮਿੰਟ ਬੈਠਾ ਇੱਕ ਮਿੰਟ ਐਦਾਂ ਤੁਸੀਂ ਬੇ